ਓਲਾ ਚਲਾਉਂਦਾ ਸੀ ਮੁੰਡਾ ਇਹ ਡਰਾਈਵਰ, ਜਿਹੜਾ ਇਹ ਆਪਣੇ ਕਸਟਮਰ ਦੀ ਵੇਟ ਕਰਦਾ ਪਿਆ ਸੀਗਾ ਤੇ ਉਸ ਦੌਰਾਨ ਇਹਨਾਂ ਨੇ ਦੋ ਕੁ ਢਾਈ ਵਜੇ ਇਹਨਾਂ ਨੇ ਗੱਡੀ ਜਿਹੜੀ ਆ ਉਹ ਆਪਣੀ ਚੋਰੀ ਕੀਤੀ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਅਸੀਂ ਡਿਊਟੀ ਜਿਹੜੀ ਆ ਸਾਡੀ ਬੜੀ ਸਖਤੀ ਦੇ ਨਾਲ ਚੱਲਦੀ ਆ ਤੇ ਇਸ ਡਿਊਟੀ ਚੱਲਦੀ ਦੇ ਦੌਰਾਨ ਜਿਹੜਾ ਦੂਸਰਾ ਸਾਥੀ ਸੀ ਇਹਦਾ ਅਜੇਦੀਪ ਸਿੰਘ, ਉਹਨੂੰ ਅਸੀਂ ਕੱਲ੍ਹ ਬੜੀ ਮਿਹਨਤ ਮੁਸ਼ੱਕਤ ਨਾਲ ਪੂਰੀ ਸਟਾਫ ਟੀਮ ਦੇ ਨਾਲ ਉਹਨੂੰ ਕੱਲ੍ਹ ਅਰੈਸਟ ਕੀਤਾ। ਨਸ਼ਈ ਲੋਕ ਹੁੰਦੇ ਆ, ਇਹ ਬਸ ਈਜ਼ੀ ਮਨੀ ਸਮਝਦੇ ਆ, ਕਿਸੇ ਕੋਈ ਚੀਜ਼ ਖੋਹ ਲਈ, ਮੋਬਾਈਲ ਖੋਹ ਲਿਆ, ਕੋਈ ਕਾਰ ਚੋਰੀ ਕਰ ਲਈ ਜਾਂ ਖੋਹ ਕਰ ਲਈ, ਇਹਨਾਂ ਦੇ ਵਾਸਤੇ ਇਹ ਮਾਮੂਲੀ ਗੱਲਾਂ ਬਣਾ ਕੇ ਬਹਿ ਜਾਂਦੇ ਆ। ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਜੀ, ਜੋ ਉਹਨਾਂ ਦਾ ਹੁਕਮ ਹੋਏਗਾ ਫਿਰ ਅਸੀਂ ਉਹ ਕਵਰ ਕਰਾਂਗੇ।
ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਬੱਸ ਸਟੈਂਡ ਦੇ ਨਾਲ ਲੱਗਦੇ ਸਿਟੀ ਸੈਂਟਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗੱਡੀ ਖੋਹ ਕੀਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਬੱਸ ਸਟੈਂਡ ਚੌਂਕੀ ਦੇ ਵੱਲੋਂ ਪਹਿਲਾਂ ਇੱਕ ਨੌਜਵਾਨ ਨੂੰ ਗੱਡੀ ਸਮੇਤ ਕਾਬੂ ਕੀਤਾ ਗਿਆ ਸੀ, ਤਾਂ ਅੱਜ ਉਸ ਦਾ ਜਿਹੜਾ ਦੂਸਰਾ ਸਾਥੀ ਆ ਉਹ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਕਰਦੇ ਹਾਂ, ਤਾਂ ਇਸ ਵੇਲੇ ਸਾਡੇ ਨਾਲ ਨੇ ਬੱਸ ਸਟੈਂਡ ਦੇ ਚੌਂਕੀ ਇੰਚਾਰਜ ਕਪਿਲ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਗੱਡੀ ਖੋਹ ਕੀਤੀ ਗਈ ਪਿਛਲੇ ਦਿਨੀ?
ਇਹ ਸਤਾਸੀ ਨੰਬਰ ਪਰਚਾ ਆਪਾਂ ਦਰਜ ਕੀਤਾ ਸੀ ਬਾਈ ਪੰਜ ਚੌਵੀ ਨੂੰ ਤੇ ਗੱਡੀ ਇਹ ਆਪਣੀ ਸਿਟੀ ਸੈਂਟਰ ਚੋਂ ਖੋਹ ਕਰਕੇ ਲੈ ਗਏ ਸੀ, ਹੋਂਡਾ ਅਮੇਜ਼ ਕਾਰ ਸੀਗੀ ਤੇ ਉਹਦੇ ਵਿੱਚ ਆਪਾਂ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਕਾਰ ਰਿਕਵਰ ਕੀਤੀ ਆ ਤੇ ਉਹ ਕਰਨਵੀਰ ਸਿੰਘ ਜਿਹੜਾ ਇੱਕ ਮੁਲਜ਼ਮ ਸੀਗਾ, ਇਹ ਇਹਦੇ ਸਾਥੀ ਜਿਹੜਾ ਦੂਸਰਾ, ਉਹਨੂੰ ਰਿਕਵਰ ਕੀਤਾ ਤੇ ਅਰੈਸਟ ਕੀਤਾ ਤੇ ਉਹਨੂੰ ਆਪਾਂ ਸੈਂਟਰ ਜੇਲ੍ਹ ਭੇਜਿਆ। ਤੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਅਸੀਂ ਡਿਊਟੀ ਜਿਹੜੀ ਆ ਸਾਡੀ ਬੜੀ ਸਖਤੀ ਦੇ ਨਾਲ ਚੱਲਦੀ ਆ ਤੇ ਇਸ ਡਿਊਟੀ ਚੱਲਦੀ ਦੇ ਦੌਰਾਨ ਜਿਹੜਾ ਦੂਸਰਾ ਸਾਥੀ ਸੀ ਇਹਦਾ ਅਜੇਦੀਪ ਸਿੰਘ, ਉਹਨੂੰ ਅਸੀਂ ਕੱਲ੍ਹ ਬੜੀ ਮਿਹਨਤ ਮੁਸ਼ੱਕਤ ਨਾਲ ਪੂਰੀ ਸਟਾਫ ਟੀਮ ਦੇ ਨਾਲ ਉਹਨੂੰ ਕੱਲ੍ਹ ਅਰੈਸਟ ਕੀਤਾ। ਇਸ ਦੇ ਉੱਪਰ ਪਹਿਲਾਂ ਵੀ ਦੋ ਪਰਚੇ ਜਿਹੜੇ ਉਹ ਦਰਜ ਆ, ਇੱਕ ਐਨਡੀਪੀਐਸ ਐਕਟ ਦਾ ਤੇ ਇੱਕ ਖੋਹ ਦਾ ਪਰਚਾ ਪਹਿਲਾਂ ਦਰਜ ਆ।
ਸਰ, ਜੇਕਰ ਅਸੀਂ ਗੱਲ ਕਰੀਏ ਇਹਨਾਂ ਦੇ ਵੱਲੋਂ ਦੋਵਾਂ ਦੇ ਵੱਲੋਂ ਪਲੈਨਿੰਗ ਕਰਕੇ ਗੱਡੀ ਨੂੰ ਖੋਹ ਕੀਤਾ ਗਿਆ ਜੀ ਇੱਥੋਂ?
ਹਾਂਜੀ, ਪੂਰੀ ਪਲਾਨ ਹੁੰਦੇ ਜੀ। ਇਹ ਬੰਦੇ ਜਿਹੜੇ ਚੋਰ ਉਚੱਕੇ ਆ, ਇਹ ਆਪਣਾ ਪੂਰਾ ਪਲਾਨ ਕਰਕੇ ਹੀ ਘਰੋਂ ਚੱਲਦੇ ਨੇ ਤੇ ਇਹਨਾਂ ਦੀ ਸੋਚ ਜਿਹੜੀ ਹੁੰਦੀ ਆ ਬੜੀ ਗਿਰੀ ਹੋਈ ਹੁੰਦੀ ਆ। ਤੇ ਜਿਹੜੇ ਪੁਲਿਸ ਅਫਸਰ ਆ, ਅਸੀਂ ਮਿਹਨਤ ਮੁਸ਼ੱਕਤ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਨਾਲ ਅਸੀਂ ਆਪਣਾ ਬਿਲਕੁਲ ਚੁਸਤ ਰਹਿੰਦੇ ਆ ਵੀ ਕੋਈ ਵੀ ਮਾੜੀ ਘਟਨਾ ਨੂੰ ਆਪਾਂ ਅੰਜਾਮ ਜੇ ਅਗਰ ਕੋਈ ਦਿੰਦਾ ਤੇ ਉਹਨੂੰ ਫੜ ਕੇ, ਉਹਨੂੰ ਟਰੇਸ ਕਰਕੇ ਤੇ ਅਦਾਲਤ ਵਿੱਚ ਦਾਖਲ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਵੇ।
ਸਰ, ਜੇਕਰ ਅਸੀਂ ਗੱਲ ਕਰੀਏ ਕਿਹੜੀ ਗੱਡੀ ਇਹਨਾਂ ਦੇ ਵੱਲੋਂ ਖੋਹ ਕੀਤੀ ਗਈ ਹੈ ਤਾਂ ਕੀ ਨੰਬਰ ਸੀ, ਤਾਂ ਗੱਡੀ ਦੇ ਵਿੱਚ ਕਿੰਨੇ ਜਾਣੇ ਰਾਤ ਨੂੰ ਬੈਠੇ, ਤਾਂ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਗੱਡੀ ਖੋਹ ਕੀਤੀ ਜਾਂਦੀ ਹੈ ਇਹਨਾਂ ਦੇ ਵੱਲੋਂ?
ਇਹ ਹੋਂਡਾ ਅਮੇਜ਼ ਕਾਰ ਸੀਗੀ, ਹੋਂਡਾ ਅਮੇਜ਼ ਕਾਰ ਸੀਗਾ P B zero two C E ਗਿਆਰਾਂ ਸੌ ਅੱਠ, ਇਹਦਾ ਰੰਗ ਸਿਲਵਰ ਕਲਰ ਦਾ ਸੀਗਾ ਤੇ ਇਹ ਓਲਾ ਕੈਬ ਓਲਾ ਚਲਾਉਂਦਾ ਸੀ ਮੁੰਡਾ ਇਹ ਡਰਾਈਵਰ, ਜਿਹੜਾ ਇਹ ਆਪਣੇ ਕਸਟਮਰ ਦੀ ਵੇਟ ਕਰਦਾ ਪਿਆ ਸੀਗਾ ਤੇ ਉਸ ਦੌਰਾਨ ਇਹਨਾਂ ਨੇ ਦੋ ਕੁ ਢਾਈ ਵਜੇ ਇਹਨਾਂ ਨੇ ਗੱਡੀ ਜਿਹੜੀ ਆ ਉਹ ਆਪਣੀ ਚੋਰੀ ਕੀਤੀ, ਖੋਹ ਕੇ।
ਜੇਕਰ ਅਸੀਂ ਗੱਲ ਕਰੀਏ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ, ਕਿਉਂਕਿ ਬਹੁਤ ਸਾਰੇ ਸੀਸੀਟੀਵੀ ਕੈਮਰੇ ਜਿਹੜੇ ਸਿਟੀ ਸੈਂਟਰ ਦੇ ਵਿੱਚ ਲੱਗੇ ਹੋਏ ਨੇ, ਲਗਾਤਾਰ ਤੁਹਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ ਦਿਨ ਰਾਤ ਉੱਥੇ ਜਾ ਕੇ ਕੈਮਰੇ ਚੈੱਕ ਕਰਦੇ ਰਹੇ ਨੇ।
ਮਿਹਨਤ ਦੇਖੋ ਜੀ, ਮਿਹਨਤ ਤੇ ਸਾਡਾ ਰੂਟੀਨ ਵਰਕ ਹੈ। ਇਹ ਸਾਡੇ ਆਫੀਸਰ ਸਾਹਿਬਾਨ ਜਿਹੜੇ ਨੇ, ਡੀਸੀਪੀ ਸਾਹਿਬ, ਏਸੀਪੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਸਾਡੇ 'ਚ ਬਹੁਤ ਵੱਡੀ ਪਾਵਰ ਭਰ ਕੇ ਰੱਖਦੇ ਆ ਵੀ ਤੁਸੀਂ ਮਿਹਨਤ ਖੁਣੋਂ ਨਹੀਂ ਡਰਨਾ ਤੇ ਨਾ ਆਪਾਂ ਕਿਸੇ ਦੇ ਅੱਗੇ ਝੁਕਣਾ। ਤੇ ਉਸ ਮਿਹਨਤ ਦਾ ਨਤੀਜਾ ਹੁੰਦਾ ਕਿ ਅਸੀਂ ਜਿਹੜੇ ਆ ਰੂਟੀਨ ਵਰਕ ਸਮਝਦੇ ਆ ਮਿਹਨਤ ਨੂੰ। ਮਿਹਨਤ ਬਹੁਤ ਕਰਨੀ ਪੈਂਦੀ ਆ, ਇਹ ਨੋ ਡਾਊਟ, ਲੇਕਿਨ ਆਪਾਂ ਜਦੋਂ ਕਾਮਯਾਬ ਹੋ ਜਾਂਦੇ ਆ, ਸਾਡੇ ਮਨ ਦੀ ਖੁਸ਼ੀ ਜਿਹੜੀ ਡਬਲ ਹੋ ਜਾਂਦੀ ਆ ਤੇ ਆਫੀਸਰ ਸਾਹਿਬ ਵੱਲੋਂ ਸਾਨੂੰ ਪੂਰੀ ਸ਼ਾਬਾਸ਼ ਮਿਲਦੀ ਆ।
ਸਰ, ਜੇਕਰ ਅਸੀਂ ਗੱਲ ਕਰੀਏ, ਲੱਗਦਾ ਨਾ ਕਿ ਇਹ ਨੌਜਵਾਨਾਂ ਦੇ ਵੱਲੋਂ ਪੱਕਾ ਪੇਸ਼ਾ ਜਿਹੜਾ ਖੋਹ ਕਰਨ ਦਾ ਹੀ ਰੱਖਿਆ ਗਿਆ? ਪਹਿਲਾਂ ਵੀ ਇਹਨਾਂ ਦੇ ਵੱਲੋਂ ਕਈ ਥਾਵਾਂ ਦੇ ਉੱਪਰ ਖੋਹ ਕੀਤੀ ਗਈ ਹੈ, ਜ਼ਮਾਨਤ ਤੇ ਆ ਕੇ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਪਏ ਨੇ ਲਗਾਤਾਰ।
ਇਹ ਨਸ਼ਈ ਲੋਕ ਹੁੰਦੇ ਆ, ਇਹ ਬਸ ਈਜ਼ੀ ਮਨੀ ਸਮਝਦੇ ਆ। ਕਿਸੇ ਕੋਈ ਚੀਜ਼ ਖੋਹ ਲਈ, ਮੋਬਾਈਲ ਖੋਹ ਲਿਆ, ਵਾ ਕੋਈ ਕਾਰ ਚੋਰੀ ਕਰ ਲਈ ਜਾਂ ਖੋਹ ਕਰ ਲਈ, ਇਹਨਾਂ ਦੇ ਵਾਸਤੇ ਇਹ ਮਾਮੂਲੀ ਗੱਲਾਂ ਬਣਾ ਕੇ ਬਹਿ ਜਾਂਦੇ ਆ। ਤੇ ਇਹ ਬਹੁਤ ਗਲਤ ਆ ਵੀ ਆਪਣੇ ਛੱਡਣ ਨਸ਼ਾ, ਛੱਡਣ ਸਾਰੇ ਜਿਹੜੇ ਨੌਜਵਾਨ ਆ, ਬੜਾ ਅੱਛਾ ਜੀਵਨ ਆ, ਜੀਵਨ ਨੂੰ ਬਤੀਤ ਕਰਨ। ਕਿਸੇ ਨੇ ਕੋਈ ਕਾਰ, ਮੋਬਾਈਲ ਬੜੇ ਹੀ ਕਿਸ਼ਤਾਂ ਨਾਲ ਲਿਆ ਹੁੰਦਾ, ਬੜੇ ਹੀ ਆਪਣੇ ਔਖਾ ਆ ਲੈਣਾ, ਤੇ ਇਹ ਖੋਹ ਕਰਕੇ ਲੈ ਜਾਂਦੇ ਆ ਤੇ ਉਹਨਾਂ ਦੇ ਘਰ ਦੇਖੋ ਕੀ ਹਾਲ ਹੁੰਦਾ ਵਾ। ਇਹ ਇਸ ਨੌਜਵਾਨਾਂ ਨੂੰ ਨਹੀਂ ਪਤਾ ਚੱਲਦਾ। ਸਾਡਾ ਪੰਜਾਬ ਜਿਹੜਾ ਵਾ ਬੜੀ ਵੱਡੀ ਧਰਤੀ ਆ, ਗੁਰੂ ਮਹਾਰਾਜ ਦੀ ਧਰਤੀ ਆ। ਇੱਥੇ ਸਗੋਂ ਹਰ ਇੱਕ ਨੌਜਵਾਨ ਨੂੰ ਚਾਹੀਦਾ ਕਿ ਅੱਗੇ ਵੱਧ ਕੇ ਕੰਮ ਕਰੇ, ਵਧੀਆ ਕੰਮ ਕਰਨ, ਤੇ ਜਿਹੜਾ ਕੋਈ ਮਾੜੇ ਕਰਮ ਕਰਦਾ ਹੈ, ਖੋਹ ਕਰਦਾ ਹੈ, ਉਹਨੂੰ ਸਮਝਾਉਣ, ਹਟਾਉਣ ਤੇ ਪੁਲਿਸ ਨੂੰ ਦੱਸਣ, ਤਾਂ ਜੋ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦਈਏ ਤੇ ਉਹਨਾਂ ਨੂੰ ਸੁਧਾਰ ਘਰ ਜਾ ਕੇ ਸੁਧਾਰੀਏ ਉਹਨਾਂ ਨੂੰ।
ਸਰ, ਜੇਕਰ ਅਸੀਂ ਗੱਲ ਕਰੀਏ, ਇਸ ਨੌਜਵਾਨ ਦਾ ਰਿਮਾਂਡ ਹਾਸਲ ਕਰਕੇ ਹੁਣ ਹੋਰ ਵੀ ਪੁੱਛਗਿੱਛ ਕੀਤੀ ਜਾਏਗੀ ਇਸ ਕੋਲੋਂ ਕਿ ਇਹਨਾਂ ਨੇ ਕਈ ਹੋਰ ਥਾਂ ਤੇ ਕਿਤੇ ਖੋਹ ਨਾ ਕੀਤੀ ਹੋਵੇ?
ਹਾਂਜੀ, ਰਿਮਾਂਡ ਲਿਖਿਆ ਜੀ, ਅੱਗੋਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਜੀ, ਜੋ ਉਹਨਾਂ ਦਾ ਹੁਕਮ ਹੋਏਗਾ ਫਿਰ ਅਸੀਂ ਉਹ ਕਵਰ ਕਰਾਂਗੇ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਇਹ ਚੌਂਕੀ ਇੰਚਾਰਜ ਕਪਿਲ ਹੋਣਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਦੇ ਉੱਪਰ ਪਹਿਲਾਂ ਵੀ ਖੋਹ ਦੇ ਕਈ ਪਰਚੇ ਦਰਜ ਨੇ, ਤਾਂ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤਾਂ ਰਿਮਾਂਡ ਲਿਆ ਜਾਏਗਾ। ਤਾਂ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਹੋਰ ਕਿਤੇ ਖੋਹ ਕੀਤੀ ਗਈ ਹੈ ਜਾਂ ਫਿਰ ਨਹੀਂ। ਪਰ ਵੱਡਾ ਜਿਹੜਾ ਕੇਸ ਆ ਉਹ ਬੱਸ ਸਟੈਂਡ ਦੀ ਚੌਂਕੀ ਦੇ ਵੱਲੋਂ ਟਰੇਸ ਕਰ ਲਿਆ ਗਿਆ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.